ਅਤਿ ਸਤਿਕਾਰਯੋਗ Father John Grewal, Parish Priest Thakarpura Patti ਦੀ ਯੋਗ ਅਗਵਾਈ ਦੇ ਵਿੱਚ ਪਿੰਡ ਘਰਿਆਲਾ ਦੇ ਸੋਨੂ ਅਤੇ ਅਜਮੇਰ ਦੇ ਘਰ ਵਿੱਚ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ। ਮੁੱਖ ਪ੍ਰਚਾਰਕ ਦੇ ਤੌਰ ਤੇ ਬ੍ਰਦਰ Decan Rinku ਜੀ ਪਹੁੰਚੇ ਅਤੇ ਉਹਨਾਂ ਨੇ ਪ੍ਰਭੂ ਦਾ ਵਚਨ ਸੁਣਾਇਆ। ਆਈ ਹੋਈ ਸੰਗਤ ਨੇ ਪ੍ਰਭੂ ਦੇ ਵਚਨ ਸੁਣ ਕੇ ਆਪਣੀਆਂ ਬਿਮਾਰੀਆਂ ਅਤੇ ਰੋਗਾਂ ਤੋਂ ਛੁਟਕਾਰਾ ਹਾਸਲ ਕੀਤਾ। ਦੱਸਣਾ ਚਾਹੁੰਦਾ ਹਾਂ ਕਿ ਪ੍ਰਭੂ ਦੇ ਦਾਸ ਬ੍ਰਦਰ Rinku ਜੀ ਉਚੇਚੇ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਪ੍ਰਭੂ ਦਾ ਵਚਨ ਸੰਗਤ ਨੂੰ ਸੁਣਾਇਆ ਅਤੇ ਸੰਗਤ ਨੇ ਬੜੇ ਵਿਸ਼ਵਾਸ ਅਤੇ ਭਗਤੀ ਦੇ ਨਾਲ ਪ੍ਰਭੂ ਦਾ ਵਚਨ ਸਿੱਖਿਆ ਅਤੇ ਬਹੁਤ ਸਾਰੇ ਲੋਕਾਂ ਨੇ ਆਪਣਿਆਂ ਰੋਗਾਂ ਅਤੇ ਬਿਮਾਰੀਆਂ ਤੋਂ ਸ਼ਿਫਾ ਹਾਸਲ ਕੀਤੀ। ਉਹਨਾਂ ਦੇ ਨਾਲ ਬਾਬੂ ਸੈਮੂਅਲ ਅਤੇ ਬਾਬੂ ਜੌਨ ਵੀ ਉਚੇਚੇ ਤੌਰ ਤੇ ਪਹੁੰਚੇ। ਦੱਸਣਾ ਚਾਹੁੰਦਾ ਹਾਂ ਕਿ ਮਾਣਯੋਗ ਫਾਦਰ ਜੌਨ ਗਰੇਵਾਲ ਦੀ ਯੋਗ ਅਗਵਾਈ ਦੇ ਵਿੱਚ ਪਿੰਡ ਘਰਿਆਲਾ ਵਿਖੇ ਸੋਨੂ ਅਤੇ ਅਜਮੇਰ ਦੇ ਘਰ ਵਿੱਚ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਮੁੱਖ ਪ੍ਰਚਾਰਕ ਬ੍ਰਦਰ Decan Rinku ਜੀ ਪਹੁੰਚੇ ਅਤੇ ਉਹਨਾਂ ਨੇ ਪ੍ਰਭੂ ਦਾ ਵਚਨ ਸੰਗਤ ਨੂੰ ਸੁਣਾਇਆ ਤੇ ਸੰਗਤ ਨੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਵਚਨ ਨੂੰ ਸਿੱਖਿਆ ਅਤੇ ਹੀਲਿੰਗ ਪ੍ਰਾਰਥਨਾ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੇ ਰੋਗਾਂ ਅਤੇ ਬਿਮਾਰੀਆਂ ਤੋਂ ਸ਼ਿਫਾ ਹਾਸਲ ਕੀਤੀ। ਤੁਸੀਂ ਵੇਖ ਰਹੇ ਹੋ zor tv.
ਦੇਖੋ, ਪ੍ਰਭੂ ਯਿਸੂ ਮਸੀਹ ਨੇ ਆਖਿਆ, ਚੰਗਾ ਚਰਵਾਹਾ ਮੈਂ ਹਾਂ। ਖੁਦਾ ਦਾ ਕਲਾਮ ਜੇਕਰ ਤੁਸੀਂ ਧਿਆਨ ਦੇ ਨਾਲ ਸੁਣਿਆ ਹੈ ਤੇ ਪ੍ਰਭੂ ਯਿਸੂ ਮਸੀਹ ਆਪਣੇ ਵੱਲ ਇਸ਼ਾਰਾ ਕਰਕੇ ਕਹਿੰਦੇ ਹਨ, ਚੰਗਾ ਚਰਵਾਹਾ ਮੈਂ ਹਾਂ। ਤੇ ਪਿਆਰਿਓ, ਜਦੋਂ ਅਸੀਂ ਰਵਾਇਤਾਂ ਦੇ ਵਿੱਚ ਜਾਂ ਖੁਦਾ ਦੇ ਕਲਾਮ ਦੇ ਵਿੱਚ ਪੁਰਾਣੇ ਅਹਿਦਨਾਮੇ ਦੇ ਵਿੱਚ ਵੇਖਦੇ ਹਾਂ, ਹਿਜ਼ਕੀਏਲ ਨਬੀ ਦੀ ਪੋਥੀ ਉਹਦਾ 34 ਬਾਬ ਦੇ ਵਿੱਚ ਵੇਖਦੇ ਹਾਂ ਕਿ ਜੋ ਜ਼ਿਆਦਾ ਮਾਲ ਡੰਗਰ ਹੁੰਦਾ ਸੀ, ਉਹ ਸਭ ਤੋਂ ਅਮੀਰ ਆਦਮੀ ਮੰਨਿਆ ਜਾਂਦਾ ਸੀ। ਜਿਹਦੇ ਕੋਲੋਂ ਸਭ ਤੋਂ ਜ਼ਿਆਦਾ ਭੇਡਾਂ, ਜਿਹਦੇ ਕੋਲ ਸਭ ਤੋਂ ਜ਼ਿਆਦਾ ਬੱਕਰੀਆਂ, ਸਭ ਤੋਂ ਜ਼ਿਆਦਾ ਮੱਝਾਂ ਗਾਵਾਂ ਹੁੰਦੀਆਂ, ਉਹ ਅਮੀਰ ਆਦਮੀ ਸੀ। ਅੱਜ ਕੱਲ੍ਹ ਅਮੀਰ ਆਦਮੀ ਕੌਣ ਹੈ? ਜਿਹਦੇ ਕੋਲ ਸਭ ਤੋਂ ਜ਼ਿਆਦਾ ਪੈਸਾ, ਸਭ ਤੋਂ ਜ਼ਿਆਦਾ ਗਹਿਣੇ ਜਵਾਹਰਾਤ, ਉਹ ਅਮੀਰ ਆਦਮੀ ਹੈ। ਪਰ ਉਸ ਸਮੇਂ ਇਹ ਉਹਨਾਂ ਦਾ ਧਨ ਮਾਲ ਸੀ, ਉਹਨਾਂ ਦੀਆਂ ਭੇਡਾਂ, ਉਹਨਾਂ ਦੀਆਂ ਬੱਕਰੀਆਂ, ਉਹਨਾਂ ਦੇ ਜੋ ਇਹ ਇੱਜੜ, ਉਹਨਾਂ ਦਾ ਸਭ ਤੋਂ ਜ਼ਿਆਦਾ ਵੱਡੇ ਵੱਡੇ ਇੱਜੜਾਂ ਵਾਲੇ ਸਭ ਤੋਂ ਅਮੀਰ ਲੋਕ ਹੁੰਦੇ ਸਨ। ਤੇ ਪਿਆਰਿਓ, ਉਹਨਾਂ ਨੇ ਚਰਵਾਹੇ ਰੱਖੇ ਹੁੰਦੇ ਸਨ, ਉਹਨਾਂ ਨੇ ਅੱਗੇ ਕਾਮੇ ਰੱਖੇ ਹੁੰਦੇ ਸਨ। ਖੁਦਾ ਦਾ ਕਲਾਮ ਸਾਫ਼-ਸਾਫ਼ ਬਿਆਨ ਕਰਦਾ ਹੈ ਕਿ ਕਾਮਾ ਨੱਸ ਜਾਂਦਾ, ਕਿਉਂਕਿ ਉਹ ਕੇਵਲ ਕਾਮਾ ਹੀ ਤਾਂ ਹੈ। ਉਹ ਦਿਹਾੜੀ ਤੇ ਜਾਂ ਉਹ ਕਿਸੇ ਬੰਦੇ ਦੇ ਦੁਆਰਾ ਰੱਖਿਆ ਗਿਆ ਹੁੰਦਾ ਹੈ। ਉਹ ਭੇਡਾਂ ਦੇ ਨਾਲ ਪਿਆਰ ਨਹੀਂ ਕਰਦਾ, ਉਹ ਭੇਡਾਂ ਨੂੰ ਕਦੀ ਆਪਣੀਆਂ ਨਹੀਂ ਸਮਝਦਾ। ਤੇ ਪਿਆਰਿਓ, ਭੇਡਾਂ ਤੋਂ ਕੀ ਭਾਵ ਹੈ? ਪ੍ਰਭੂ ਯਿਸੂ ਮਸੀਹ ਨੇ ਭੇਡਾਂ ਹੀ ਕਿਉਂ ਆਖਿਆ ਹੈ? ਕਿਉਂਕਿ ਕਈ ਵਾਰ ਅਸੀਂ ਸਮਝਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਸਾਨੂੰ ਇਸ ਤਰ੍ਹਾਂ ਕਿਉਂ ਆਖਦਾ ਕਿ ਤੁਸੀਂ ਭੇਡਾਂ ਹੋ। ਪਿਆਰਿਓ, ਭੇਡਾਂ ਇੱਕ ਚੰਗੇ ਜਾਨਵਰ ਦਾ ਨਿਸ਼ਾਨ ਹਨ। ਉਹਨਾਂ ਦੇ ਵਿੱਚ ਬਹੁਤ ਸਾਰੇ ਚੰਗੇ ਗੁਣ ਹੁੰਦੇ ਹਨ ਅਤੇ ਉਹ ਮਾਲਕ ਦੇ ਕਦੀ ਬਰਖਲਾਫ ਨਹੀਂ ਜਾਂਦੀਆਂ। ਇਸ ਕਰਕੇ ਖੁਦਾ ਦਾ ਕਲਾਮ ਕਹਿੰਦਾ, ਭੇਡ ਆਪਣਾ ਉੱਨ ਕਤਰਨ ਦੇ ਸਮੇਂ ਆਪਣਾ ਮੂੰਹ ਬੰਦ ਰੱਖਦੀ, ਵੱਢੇ ਜਾਂਦੇ ਸਮੇਂ ਨਾ ਕੋਈ ਆਵਾਜ਼ ਕਰਦੀ, ਹਮੇਸ਼ਾ ਆਪਣੇ ਮਾਲਕ ਦੇ ਮਗਰ ਮਗਰ ਚੱਲਦੀ। ਤੇ ਪਿਆਰਿਓ, ਜੇਕਰ ਉਹ ਭੇਡਾਂ ਚੰਗੀਆਂ ਭੇਡਾਂ ਹੋ ਸਕਦੀਆਂ, ਤੇ ਕਿਉਂ ਅਸੀਂ ਖੁਦਾ ਦਾ ਕਲਾਮ ਸੁਣ ਕੇ ਖੁਦਾ ਦੇ ਵਚਨ ਤੇ ਨਹੀਂ ਚੱਲ ਸਕਦੇ? ਚੱਲ ਸਕਦੇ ਹਾਂ, ਕਿਉਂਕਿ ਚੰਗਾ ਅਯਾਲੀ ਪ੍ਰਭੂ ਯੀਸੂ ਮਸੀਹ ਹੈ। ਤਿੰਨ ਕੰਮ ਪ੍ਰਭੂ ਯਿਸੂ।